ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੇ ਬਲੌਗ 'ਚ ਤੇ ਆਪਾਂ ਲੈ ਕੇ ਚੱਲੇ ਆਂ ਲਾਲੀ ਤੇ ਹੀਰ ਨੂੰ ਸ਼ਾਮ ਨੂੰ ਗੇੜਾ ਕਢਾਉਣ। ਤੇ ਆਜੋ ਆਪਾਂ ਬਾਕੀ ਗੱਲਾਂ ਬਾਤਾਂ ਬਲੌਗ ਦੇ ਵਿੱਚ ਕਰਦੇ ਆਂ ਤੇ ਕੱਢ ਕੇ ਆਵਾਂਗੇ ਗੇੜੇ ਗੂੜੇ ਸਾਰੇ ਪਿੰਡ ਦੇ ਵਿੱਚ। ਬਿੱਲਾ ਬੌਸ ਨਾਲ ਆ, ਟੇਢੀ ਅੱਖ ਨਾਲ ਝਾਕਦਾ। ਉਹ ਉਹ ਦੱਸ ਕੁਛ।
ਮੈਂ ਪਾਣੀ ਮਾਰ ਲੱਗਿਆ ਸੀ।
ਪਾਣੀ ਤਾਂ ਰਹਿਣ ਦੇ।
ਫੇਰ ਮੈਂ ਕਿਹਾ ਹਟ ਜਾਂਦਾ, ਫੇਰ ਆਥਣੇ ਮਾਰ ਦਾਂਗੇ ਥੱਲੇ ਨੇ ਕੱਟ ਕੇ।
ਦੋਨੇ ਸ਼ੀਟਾਂ ਤਿਆਰ ਆ, ਆਪਾਂ ਸਾਫ਼ ਸੂਫ ਕਰ ਲਈਆਂ, ਮਾੜੀ ਮੋਟੀ ਗਰਦ ਗੁਰਦ ਪੈ ਜਾਂਦੀ ਆ ਉੱਡ ਕੇ। ਪੂਰਾ ਕੜਾ ਕੰਮ ਕਰਕੇ ਚੱਲਦੇ ਆ ਆਪਾਂ ਅੱਜ ਗੇੜਾ ਕੱਢਣ। ਕੰਡਿਆਲਾ, ਦੂਜਾ ਕੰਡਿਆਲਾ ਕਿੱਥੇ ਆ?
ਬਾਹਰ ਪੰਦਰਾਂ
ਜਦੋਂ ਆਪਾਂ ਬਾਹਰ ਕੱਢ ਲਈ ਲਾਲੀ, ਆਪਾਂ ਅੱਜ ਸਾਰੀ ਡਿਟੇਲ ਦੱਸਣੀ ਆ, ਲੋਕ ਪੁੱਛਦੇ ਆ ਯਾਰ ਵਿੱਚ ਵਿੱਚ।
ਉਹ ਕਰ
ਖਰਖਰਾ ਤਾਂ ਹੁਣ ਮਾਰ ਲੈ, ਕਿਵੇਂ ਕਹਿਣਾ ਤੇਰੇ?
ਉਹ ਆਰੀ ਪਈ ਆ, ਆ ਥੜਲੀ ਆ ਖੋਲ ਕੇ ਆ ਵੜਦੇ ਤਾਂ ਹੜੀ ਆ ਖੋਲ ਕੇ ਆ ਬਾੜਾ ਕਹਾਂ ਮੇਰਾ ਬੱਜੂ ਕੁੜੇ ਚੱਜ ਵੱਜਿਆ ਵੀ ਮਾੜਾ ਜਿਹਾ।
ਕੋਈ ਨਾ ਵੜ ਦਿੰਨੇ ਆ।
ਇਹ ਵੀ ਬਾਂਹ ਚ ਕਹਿੰਦੀ ਵੱਢਿਆ ਨੀ। ਕੀ ਲੈ ਕੇ ਆਇਆ? ਚਾਹ ਬੱਕ ਕੀ ਆ?
ਪਾਣੀ ਆ।
ਪਾਣੀ ਮੈਨੂੰ ਵੀ ਪਿਆ।
ਆਪਾਂ ਦੋਨੇ ਘੋੜੀਆਂ ਲੈ ਕੇ ਚੱਲੇ ਆ। ਸ਼ਾਮ ਦਾ ਅੰਮ੍ਰਿਤ, ਸੌਰੀ, ਰਹਿਰਾਸ ਦਾ ਟਾਈਮ ਆ ਸ਼ਾਮ ਦਾ। ਵਧੀਆ, ਹੁਣ ਗੇੜਾ ਦੇ ਕੇ ਆਵਾਂਗੇ ਪਿੰਡ 'ਚ। ਬੁਰਸ਼ ਵਰਸ਼ ਮਾਰਤਾ, ਦੂਜਾ ਲੱਭਿਆ ਨਹੀਂ, ਆਹੀ ਮਾਰਨਾ ਪਿਆ। ਹੀਰ ਤੇ ਬੁਰਸ਼ ਮਾਰਤਾ, ਪੈਰ ਪੂਰ ਸਾਫ਼ ਕਰਨ ਵਾਲੇ ਰਹਿ ਗਏ, ਉਹ ਕਰਕੇ ਫਿਰ ਆਪਾਂ ਚੱਲਦੇ ਆਂ ਥੋੜੇ ਟਾਈਮ ਤੱਕ ਉਧਰ। ਬਿੱਲਾ ਸਿੰਘ ਵੀ ਲਾਲੀ ਤਿਆਰ ਕਰੀ ਜਾਂਦਾ। ਅੱਜ ਦੋਨੇ ਘੋੜੀਆਂ ਲੈ ਕੇ ਚੱਲਾਂਗੇ, ਦੇਖਦੇ ਆਂ ਰਿਵਿਊ ਪਿੰਡ ਵਾਲਿਆਂ ਦਾ ਕੀ ਆ, ਰਿਐਕਸ਼ਨ ਚੈੱਕ ਕਰਾਂਗੇ ਸਾਰਿਆਂ ਦੇ। ਤਾਂ ਉਧਰ ਬੁਰਸ਼ ਵਰਸ਼ ਮਾਰ ਕੇ ਰੈਡੀ ਕਰਿਆ ਵੀਰੇ, ਤੂੰ ਦੱਸ ਤੇਰਾ ਕੀ ਉਹ ਹਿਸਾਬ ਕਿਤਾਬ। ਖੜੀ ਆ ਉਧਰ ਆ, ਬੁਰਸ਼ ਦੇਖ ਲਾ।
ਇਹ ਨਹੀਂ ਵੱਡੇ ਨਹੀਂ,
ਬੁਰਸ਼ ਦੂਜੇ ਹੀ ਮਾਰਦਾ, ਉਹ ਲੱਭਿਆ ਨਹੀਂਗਾ।
ਕੱਪੜਾ ਮਾਰਿਆ ਬਸ।
ਕਪੜਾ ਮਾਰਨਾ ਇੱਕ ਯਾਰ, ਇੱਥੋਂ ਦੀਂਦਾ ਨਹੀਂਗਾ।
ਫਰਕ ਵੱਡੇ ਨਹੀਂ। ਪੈਟਰੋਲ ਚੈੱਕ ਕੀਤਾ, ਪੈਟਰੋਲ ਦੇ ਚੈੱਕ ਕਰਦੇ ਜਵਾਕ ਤਾਂ ਚੁੱਪ ਕਰਕੇ ਪੈਟਰੋਲ ਦੇ ਚੈੱਕ ਕਰਦੇ ਕਰਕੇ ਕੀ ਤੇ ਬਾ ਖਰਖਰਾ ਮਾਰਨਾ ਪੈਂਦਾ ਪਹਿਲਾਂ ਬਈ ਅੱਧਾ ਅੱਧਾ ਘੰਟਾ।
ਪੈਟਰੋਲ ਚੈੱਕ ਹੈ, ਪੈਟਰੋਲ ਫੁੱਲ ਆ ਯਾਰ, ਦੱਸ। ਖਰਖਰਾ ਵੀਰੇ ਮਾਰਤਾ, ਉਧਰ ਵੀ ਮਾਰਤਾ, ਬੁਰਸ਼ ਰਹਿ ਗਿਆ ਸੀ, ਉਹ ਮਾਰਿਆ ਜਾਂਦਾ।
ਨਹੀਂ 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 ਉਹ ਹੁੰਦਾ ਤੇ ਜਾਨਵਰ ਤੇ ਬਹਿਣਾ ਵੀ ਔਖੀ ਗੱਲ
ਹੂੰ ਹਾਂਜੀ, ਲਾਲੀ ਰੈਡੀ ਕਰੀ ਜਾਂਦੇ ਆਪਾਂ, ਸਜਾਈ ਧਜਾਈ ਜਾਂਦੇ ਆ। ਉਧਰ ਹੀਰ, ਉਹਨੂੰ ਵੀ ਲੈ ਕੇ ਜਾਣਾ ਨਾਲ, ਉਹ ਵੀ ਦੇਖੀ ਜਾਂਦੀ ਆ। ਉਹਦੀ ਕਾਠੀ ਆ ਪਈ ਆ। ਲਾਲੀ ਦੀ ਘੈਂਟ ਲੱਗੀ। ਘੋੜੀਆਂ ਦੋਨੇ ਹੀ ਆਪਣੀਆਂ ਪੂਰੀਆਂ ਸਿਆਣੀਆਂ ਨੇ, ਦੇਖ ਲਾ ਜਮਾਂ ਨਹੀਂ ਫੜੀ ਬੰਦਾ, ਐ ਕਸੀ ਜਾਂਦਾ, ਕੋਈ ਮਤਲਬ ਹੀ ਨਹੀਂ।
ਆ ਫੜੀ ਅੰਦਰੋਂ ਉਹੀ ਥੱਲੇ ਉਤਾਰ
ਲਾਲੀ ਤਾਂ ਉਧਰ ਰੈਡੀ ਆ, ਅੱਜ ਠੰਡੀ ਜਿਹੀ ਹੋਈ ਖੜੀ ਆ। ਬਾਹਰ ਜਾ ਕੇ ਜਿਹੜੀ ਅੱਗ ਇਹਨੇ ਕੱਢਣੀ ਆ ਉਹ ਦਿਖਾਵਾਂਗੇ। ਦੇ ਆ ਠੀਕ ਆ, ਇੱਧਰ ਇੱਧਰ ਆ ਰੈਡੀ ਕਰੀ ਜਾਂਦੇ। ਖੜ ਜਾ ਖੜ ਜਾ, ਨੰਬਰੇ ਰੈਡੀ ਆਈ ਜਾਵਾਂ, ਤੁਰ ਕੇ ਥੋੜਾ ਜਿਹਾ ਵਾਟ ਲੈ ਕੇ ਚੱਲਾਂਗੇ, ਉਹ ਗਾਂਹ ਜਾਂਦਾ ਉਸਤਾਦ ਆਪਣਾ। ਇੱਧਰ ਹੀਰ, ਹੀਰ ਨਾਲ ਆਪਣੀ ਜੋੜੀ, ਉੱਧਰ ਲਾਲੀ ਨਾਲ ਉਹਦੀ। ਘੋੜੀਆਂ ਨੂੰ ਦੇਖ ਕੇ ਸਾਰੇ ਰੁਕ ਜਾਂਦੇ ਆ। ਸਹੀ ਆ। ਇੱਧਰ ਆਪਾਂ ਵੀ ਆਇਆ ਪਾਣੀ ਚੱਲ ਵੜਦੇ ਆ, ਆ ਜਾ। ਬਲਦ ਆਉਂਦਾ ਇੱਧਰ ਬਰਾਬਰ ਚੱਲਿਆ। ਛਾਲੀ ਹੁੰਦੀ ਆ ਨੇੜੇ ਆ। ਨਹੀਂ ਹੋਰ ਹੁਣ ਲਾਜ ਕਰਾਂਗੇ। ਪਹੁੰਚ ਗਏ ਗੁਰੂ ਘਰ।
ਸਭ ਤੇ ਕੋ ਆਂਖ ਤਰੈ ਨਹੀਂ ਆਨਿਓ।
ਉਹ ਬੰਦਾ ਵੀਡੀਓ ਬਣਾਈ ਜਾਂਦਾ ਮਗਰ ਇੱਕ ਦਿਖਾਉਂਦੇ।
ਰਾਮ ਰਹੀਮ ਪੁਰਾਨ ਪੁਰਾਨ। ਅਨੇਕ ਕਹੇ ਮਤ ਏਕ ਨਾ ਮਾਨਿਓ।
ਸਹੀ ਆ, ਸਹੀ ਆ।
ਸਿਮਰਤ ਸ਼ਾਸਤਰ ਵੇਦ ਸਭਾਇ।
ਬਸ ਬਸ
ਬਹੁ ਭੇਦ ਕਹੇ ਹਮ ਏਕ ਨਾ ਜਾਣਿਓ।
ਆਪਾਂ ਪਹੁੰਚ ਗਏ ਗੁਰੂ ਘਰ।
ਸ੍ਰੀ ਅਸਪਾਨ ਕਿਰਪਾ ਤੁਮਰੀ ਕਰ। ਮੈਂ ਨਾ ਕਹਿਓ ਪ੍ਰਭ ਹੋਏ ਬਖਾਨਿਓ। ਦੋਹਰਾ।
ਸਤਨਾਮ।
ਮਾਈ ਸਤਿਗੁਰੂ ਮੈਂ ਪਾਇਆ। ਸਤਿਗੁਰ ਕਾ ਹਰਿਆ ਮੈਂ ਦੇਖੀ। ਅਨਹਦੀਆਂ ਵਾਜਈਆਂ ਰਾਗ ਰਤਨ ਸਰਵਾਰ ਪਈਆਂ।
ਚੱਲ ਕੋਈ ਸਾਡੇ ਕੋਲੇ ਵੀਡੀਓ ਸ਼ੂਟ ਵਾਲਾ ਹੈ ਨਹੀਂ ਬੰਦਾ, ਨਹੀਂ ਸਾਈਡ ਤੋਂ ਵਧੀਆ ਬਣ ਜਾਣੀ ਸੀ।
ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਤੇਰਾ।
ਇਹਨੂੰ ਤਾਂ ਗਰਮੀ ਵਾਲੀ ਆ ਜਾਂਦੀ ਆ।
ਤਾਂ ਹੀ ਕਹਿਣਾ ਮੈਂ।
ਆ ਕੋਠੀ ਵੀ ਘੋੜਿਆਂ ਵਾਂਗੂ ਮਸ਼ਹੂਰ ਆ ਬਹੁਤ। ਇੰਸਟਾਗ੍ਰਾਮ ਤੇ ਮੈਂ ਬੜੀਆਂ ਵੀਡੀਓ ਦੇਖੀਆਂ ਦੀਆਂ। ਹੌਲੀ ਕੋਈ ਨਾ, ਆਪਾਂ ਨੂੰ ਕੋਈ ਕਾਹਲੀ ਨਹੀਂ।
ਸੱਟਦੀ ਤਾਂ ਨਹੀਂ ਹੋਰ ਮੇਰੇ ਤੇ ਪੰਜਾਹ ਹਜ਼ਾਰ ਲੱਗ ਜੀ।
ਨਹੀਂ ਨਹੀਂ
ਬਿੱਲੇ ਬਾਈ ਅੱਜ ਕਰਨ ਦੇ ਰਹੀ ਪੂਰੀ ਯਾਰ।
ਲੈ
ਤੈਨੂੰ ਕਿੰਨੇ ਵਾਰੀ ਕਹਿਦਾ ਮੈਂ ਨਾ ਕਹਿੰਦਾ ਵਾ ਖਰਖਰਾ ਫੇਰਨ
ਬਲੌਗ ਬਣਾਉਣਾ ਬਲੌਗ।
ਹਾਂ ਵੀਰੇ, ਪਹਿਲਾਂ ਸੇਵਾ ਕਰਕੇ ਜਾ ਇੱਕ ਘੰਟਾ, ਫੇਰ ਬਹਿਣਾ ਉਹਦਾ ਮੌਕਾ।
ਵਾਲਾ, ਉਹ ਫੇਰਨ ਵਾਲਾ ਵਾ।
ਸਾਡੀ ਸ਼ਕਲ ਦੇਖ ਲੈ ਕਿਹੋ ਜੀ ਆ।
ਤੂੰ ਬਲੌਗ ਜੇ ਪਾ ਦੇਣਾ ਵਾ ਬਣਾ ਕੇ।
ਜਸ ਫੋਟੋ ਫੋਟੋ ਖਿਚਾਲਾ ਬਾਈ ਨਾਲ।
ਆ ਗਾਣਾ ਗੁਣਾ ਜਾਂ ਸੁਣਾ ਦੇ ਯਾਰ ਕੋਈ ਹੈ ਓਏ।
ਉੱਥੇ ਦੀ ਗਰਮੀ ਨੇ ਮੱਤ ਮਾਰੀ ਪਈ ਆ।
ਜਾ ਆ ਸੱਜਣ ਮਿੱਤਰ ਆ, ਵਿੱਚ ਚਾਚਾ ਵੀ ਆ ਗਿਆ। ਮਾੜਾ ਹੈਲੋ ਹਾਈ ਕਰ ਜਾ। ਕਹਿੰਦੇ ਗੇੜਾ ਕੱਢਣਾ ਵਾ ਬੀਪੂ ਹੋਣੀ ਹੁੰਦਾ।
ਪੂਰਾ ਫੁੱਲ ਆ ਬਾਈ।
ਮੰਡੀ ਜਾਤ ਕੀ ਲਾਉਂਗੇ ਸਵਾਦ? ਠੀਕ ਆ। ਕੱਢਿਆ ਏ ਬਾਈ ਗੇੜਾ। ਹੁਣ ਸਾਡਾ ਬਲੌਗ ਹੈਗਾ ਸਮਾਪਤ। ਸਬਸਕ੍ਰਾਈਬ, ਸ਼ੇਅਰ, ਲਾਈਕ ਜ਼ਰੂਰ ਕਰਿਓ। ਠੀਕ ਆ ਬਿੱਲੇ?
ਤੁਹਾਡੇ ਕਰਕੇ ਸਾਡਾ ਹੌਸਲਾ ਬਣਦਾ ਵੀਡੀਓ ਬਣਾਉਣ ਦਾ, ਤੁਸੀਂ ਸਾਡਾ ਹੌਸਲਾ ਵਧਾਓ, ਤਾਂ ਹੀ ਵੀਡੀਓ ਲਿਆਉਂਦੇ ਰਹਾਂਗੇ।
ਹਾਂ, ਸਹੀ ਗੱਲ ਆ, ਅਸੀਂ ਤੁਹਾਡਾ ਵਧਾਵਾਂਗੇ।
ਤੇ ਵਧੀਆ ਵਧੀਆ ਚੈਨਲ ਸਬਸਕ੍ਰਾਈਬ ਤੇ ਲਾਈਕ ਜ਼ਰੂਰ।
ਸਹੀ ਆ, okay ਜੀ, thank you.
Thank you, thank you bro.